ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਆ। ਕਿਰਪਾ ਕਰਕੇ ਸਿਰ ਵੀ ਢੱਕ ਲਓ। ਬੱਚਿਆਂ ਨੂੰ ਵੀ ਬੇਨਤੀ ਹੈ ਜੀ, ਕਿਰਪਾ ਕਰਕੇ ਬੱਚਿਆਂ ਦੇ ਵੀ ਸਿਰ ਢੱਕ ਦਿਓ, ਕਿਉਂਕਿ ਆਪਣੇ ਗੁਰੂ ਪਹੁੰਚ ਚੁੱਕੇ ਨੇ। ਕਿਰਪਾ ਕਰਕੇ ਬੇਨਤੀ ਹੈ, ਸਿਰ ਜ਼ਰੂਰ ਢੱਕੋ। ਹਾਂਜੀ, 1984 ਵੀਰੇ, 1984 Song ਜੋ ਦਿੱਤਾ ਗਿਆ ਸੀ ਉਹ ਪਲੇ ਕਰ ਦਿਓ ਵੀਰੇ। 1984 Song ਜੀ, 1984 Song ਹਾਂਜੀ।
1984 ਨੂੰ ਜੋ ਸਿੱਖਾਂ ਦਾ ਕਤਲੇਆਮ ਹੋਇਆ ਫਿਰ
ਅਰੇ ਯਾਰ
ਇਹ ਜੋ ਆਪ ਜੀ ਨੂੰ ਦ੍ਰਿਸ਼ ਦਿਖਾ ਰਿਹਾ ਹੁਣ 1984 ਦੇ ਵਿੱਚ
1984 ਹਾਂ 1984 5000 ਸਿੱਖਾਂ ਨੂੰ ਮਾਰਤਾ ਦਿੱਲੀ 'ਚ, ਤੇ ਅਸੀਂ ਉਸ ਦੀ ਗੱਲ ਵੀ ਨਾ ਕਰੀਏ।
ਸਿੰਘਾਂ ਨੂੰ ਸਾਰੀ ਸਾਰੀ ਰਾਤ ਬਰਫ਼ ਦੇ ਪਾ ਕੇ ਇਸੇ ਤਰ੍ਹਾਂ ਤਸੱਦਦ ਹੁੰਦਾ ਰਿਹਾ।
ਇਹਨਾਂ ਨਿਰਦੋਸ਼ਾਂ ਨੂੰ ਮਾਰਨ ਤੇ ਮਰਵਾਉਣ ਵਾਲਿਆਂ ਨੂੰ ਸਜ਼ਾ ਦਿਓ ਤੇ ਇਸ ਬੇਇਨਸਾਫੀ ਦੇ ਹਨੇਰੇ ਨੂੰ ਇਨਸਾਫ ਦੀ ਰੋਸ਼ਨੀ ਦੇ ਨਾਲ ਦੂਰ ਕਰੋ, ਨਹੀਂ ਤਾਂ ਇਉਂ ਹੀ ਆਵਾਜ਼ਾਂ ਉੱਠਣਗੀਆਂ ਕਿ 31 ਅਕਤੂਬਰ 1984 ਨੂੰ।
ਜੋ ਇਹ ਦ੍ਰਿਸ਼ ਆਪ ਜੀ ਨੂੰ ਦਿਖਾ ਰਹੇ ਹਾਂ ਵਾਹ ਜੀ। ਇਹ ਜੋ ਆਪ ਜੀ ਨੂੰ ਦ੍ਰਿਸ਼ ਦਿਖਾ ਰਹੇ ਹਾਂ
इंदिरा जी की मौत पर मिठाइयां बांटकर भागा।
ਹਾਂਜੀ ਇੱਕ ਮਿੰਟ ਜੀ ਰੋਕੇ ਜੀ।